Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। SGPC ਦੇ ਇਲੈਕਸ਼ਨ ਸੰਭਾਵਨਾ ਹੈ ਆਉਣ ਵਾਲੇ ਸਮੇਂ 'ਚ ਹੋਣਗੇ। ਜਿਹੜੇ ਜਿਹੜੇ ਵੀਰ ਚਾਹੁੰਦੇ ਨੇ, ਆਪਣੇ ਇਲਾਕੇ ਦੇ ਵਿੱਚ ਸਰਗਰਮ ਨੇ, ਕੌਮ ਤੇ ਪੰਥ ਨੂੰ ਲੈ ਕੇ ਚਿੰਤਤ ਨੇ, ਧਾਰਮਿਕ ਐਕਟੀਵਿਟੀ ਆਪਣੇ ਇਲਾਕਿਆਂ 'ਚ ਕਰਦੇ ਨੇ, ਲੋਕਾਂ ਨਾਲ ਸੰਪਰਕ 'ਚ ਰਹਿੰਦੇ ਨੇ, ਮੈਂ ਬੇਨਤੀ ਕਰਾਂਗਾ ਵੀਰੋ, ਤਿਆਰ ਹੋਵੋ, ਤੁਸੀਂ ਆਪ ਲੜੋ। ਅੱਜ ਨਵੇਂ ਚਿਹਰਿਆਂ ਦੀ ਲੋੜ ਹੈ, ਪੁਰਾਣਿਆਂ ਨੂੰ ਆਪਾਂ ਬਹੁਤ ਵੇਖ ਲਿਆ। ਤੇ ਜਿਹੜੇ ਵੀਰ ਇਲੈਕਸ਼ਨ ਲੜਨਾ ਚਾਹੁੰਦੇ ਨੇ SGPC ਦੇ, ਉਹਨਾਂ ਵੀਰਾਂ ਵਾਸਤੇ ਮੇਰੀ ਬੇਨਤੀ ਆ, ਤਗੜੇ ਹੋਵੋ। ਤੁਹਾਡੇ ਇਲਾਕੇ ਦੇ ਵਿੱਚ ਪ੍ਰਚਾਰ ਦੀ ਲਹਿਰ, 100 ਪਿੰਡ ਜਿਹੜਾ ਵੀ ਲੜੇਗਾ, 100, 125 ਪਿੰਡ ਇੱਕ ਇਲਾਕੇ ਚ ਆਉਂਦਾ, ਉਹਨੂੰ ਕਵਰ ਕਰਨ ਦੀ ਜ਼ਿੰਮੇਵਾਰੀ ਤੁਹਾਡੇ ਇਸ ਛੋਟੇ ਭਰਾ ਦੀ। ਮੈਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਾਂਗਾ। ਹਰ ਇੱਕ ਤਰ੍ਹਾਂ ਦਾ ਪ੍ਰੋਜੈਕਟ, ਗੱਡੀਆਂ, ਬੱਸਾਂ, ਪ੍ਰੋਜੈਕਟਰ, ਸਕਰੀਨਾਂ, ਫਿਲਮਾਂ, ਕਿਤਾਬਾਂ, ਬੁੱਕਸ, ਹਰ ਇੱਕ ਚੀਜ਼। ਪਰ ਮਕਸਦ ਕੀ ਆ? ਚੰਗੇ ਬੰਦੇ ਅੱਗੇ ਆਉਣੇ ਚਾਹੀਦੇ ਨੇ, ਚੰਗੇ ਬੰਦੇ ਦੀ ਝੋਲੀ ਵਿੱਚ ਜਿੱਤ ਜਿਹੜੀ ਆ ਉਹ ਪੈਣੀ ਚਾਹੀਦੀ ਆ। ਸੋ ਤਗੜੇ ਹੋਵੋ, ਜਿਹੜੇ ਜਿਹੜੇ ਵੀਰ ਇਲੈਕਸ਼ਨ ਲੜਨਾ ਚਾਹੁੰਦੇ ਨੇ ਉਹ ਸੰਪਰਕ 'ਚ ਰਹੋ, ਸੰਪਰਕ ਕਰੋ, ਫਿਰ ਆਪਾਂ ਇੱਕ ਮੀਟਿੰਗ ਕਰਾਂਗੇ ਭਰਾ, ਤੇ ਪ੍ਰਚਾਰ ਦੀ ਲਹਿਰ ਕਰ ਦਾਂਗੇ ਸ਼ੁਰੂ।